ਦੁੱਖ ਔਖਾ ਜਰਨਾ, ਵੇ ਮੈਂ ਜੱਗ ਨੂੰ ਕੀ ਕਰਨਾ। ਤੇਰੇ ਨਾਲ ਜੀਣਾ, ਤੇਰੇ ਨਾਲ ਮਰਨਾ, ਵੇ ਮੈਂ ਜੱਗ ਨੂੰ ਕੀ ਕਰਨਾ। ਜੱਗ ਬਿਨਾਂ ਤਾਂ ਸਰ ਜਾਊ, ਜੱਗ ਬਿਨਾਂ ਤਾਂ ਸਰ ਜਾਊ, ਪਰ ਤੇਰੇ ਬਿਨ ਨਹੀਂਓਂ ਸਰਨਾ। ਮਿਲਾਂ ਤੈਨੂੰ ਤੇ ਦੁਨੀਆ ਭੁੱਲ ਜਾਂਦੀ ਆਂ, ਖੰਡ ਮਿਸ਼ਰੀ ਵਾਂਗੂੰ ਮੈਂ ਘੁਲ ਜਾਂਦੀ ਆਂ। ਪੈ ਜੇ ਭਾਵੇਂ ਸਾਨੂੰ ਇਸ਼ਕ ਦਾ ਦਰਿਆ ਤਰਨਾ, ਵੇ ਸੱਜਣਾ ਮੈਂ ਜੱਗ ਨੂੰ ਕੀ ਕਰਨਾ। ਤੇਰੇ ਨਾਲ ਜੀਣਾ, ਤੇਰੇ ਨਾਲ ਮਰਨਾ। ਸਾਥ ਛੱਡੀਂ ਨਾ ਮੈਂ ਮਰ ਜਾਊਂਗੀ, ਪਾਪ ਮੱਥੇ ਤੇਰੇ ਮੈਂ ਧਰ ਜਾਊਂਗੀ। ਸਾਥ ਛੱਡੀਂ ਨਾ ਮੈਂ ਮਰ ਜਾਊਂਗੀ, ਪਾਪ ਮੱਥੇ ਤੇਰੇ ਮੈਂ ਧਰ ਜਾਊਂਗੀ। ਹਰਜਾਨਾ ਪੈ ਜਾਊ ਤੈਨੂੰ ਫਿਰ ਭਰਨਾ, ਵੇ ਮੈਂ ਜੱਗ ਨੂੰ ਕੀ ਕਰਨਾ। ਤੇਰੇ ਨਾਲ ਜੀਣਾ, ਤੇਰੇ ਨਾਲ ਮਰਨਾ, ਵੇ ਮੈਂ ਜੱਗ ਨੂੰ ਕੀ ਕਰਨਾ।